ਹਾਂ, ਅੱਜ ਤੇਰਾ ਧੰਨਵਾਦ ਭਰਾਵਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਊਆਂ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ।
ਬਾਹਰ ਵੀ ਚਲਾਇਆ ਹੀ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਪਸ਼ੂ, ਸਾਰੇ ਸੂਏ ਸਵਾਏ ਆ। ਤੇ ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਉਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ੍ਰੀ ਅਕਾਲ ਭਾਜੀ। ਵਧੀਆ ਜੱਗੇ ਵੀਰ, ਤੂੰ ਸੁਣਾ, ਠੀਕ ਠਾਕ ਆ?
ਵਧੀਆ, ਚੜ੍ਹਦੀ ਕਲਾ ਜੇ।
ਚੜ੍ਹਦੀ ਕਲਾ ਚਾਹੀਦੀ ਏ।
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੇ।
ਏਦਾਂ ਹੀ ਭਾਜੀ ਲੋਕਲ ਮਾਲ ਵਿਕ ਜਾਂਦਾ ਰਿਹਾ, ਵੇਚਣ ਵਾਲੇ ਵਪਾਰੀ ਭਰਾ ਖੜਦੇ ਰਹੇ ਆ।
ਠੀਕ ਹੈ, ਠੀਕ ਹੈ ਜੀ।
ਆ ਡੰਗਰ ਤਿੰਨ ਚਾਰ ਹੁਣੇ ਆਂਦੇ ਤੇ ਮੈਂ ਵੀਡੀਓ ਪਾ ਹੀ ਲਈਏ, ਵਾਹਵਾ ਦਿਨ ਹੋ ਗਏ ਭਾਈ ਨੂੰ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਇੱਕ ਕਿਲੋਮੀਟਰ ਪਿੰਡ ਜੇ ਆਪਣਾ।
ਠੀਕ ਹੈ ਜੀ, ਫੋਨ ਨੰਬਰ?
ਬਿਆਸੀ ਛੇ ਇਕਤਾਲੀ ਬਿਆਲੀ ਇੱਕ ਇਕੱਤੀ ਜੋ।
ਠੀਕ ਆ ਜੀ। ਤੇ ਆਹ ਇੱਧਰੋਂ ਕਰ ਲਈ ਸ਼ੁਰੂਆਤ।
ਹਾਂਜੀ ਭਾਜੀ। ਹਾਂਜੀ ਭਾਜੀ।
ਦੱਸਿਓ ਬਾਈ ਪਹਿਲੇ ਨੰਬਰ ਤੇ ਝੋਟੀ।
ਇਹ ਦੂਜਾ ਸੂਆ ਭਾਜੀ, ਝੋਟੀ ਸੂਈ ਆ।
ਅੱਛਾ ਜੀ।
ਸੂਈ ਨੂੰ ਅੱਜ ਹੋ ਗਏ ਹੋਣੇ ਪੰਜਾਂ ਚੌਂ ਦਿਨਾਂ ਦੇ ਲਾਗੇ ਬੰਨੇ ਟਾਈਮ।
ਠੀਕ ਆ ਜੀ, ਮੇਲ ਕਾਫ।
ਹਾਂਜੀ।
ਲਓ ਜੀ, ਮੇਲ ਕਾਫ ਆ ਗਿਆ ਜੀ ਤੇ ਪੰਜ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਦੁੱਧ ਦਿਨ ਕੋ ਭਾਜੀ ਹੋਊਗਾ ਲੀਟਰ ਵਾਲਾ ਦਸ ਕਿਲੋ, ਨੌ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ,
ਤੇ ਚੋਣ ਚਵਾ ਇੱਕ ਨੰਬਰ ਜੇ ਭਾਜੀ ਲੱਗਾ।
ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਚੰਗਾ ਆ ਗਿਆ ਤੇ ਜੈਡ ਬਲੈਕ ਆ ਗਈ ਤੇ ਥੱਲੇ ਐਨ ਚੱਕਾ ਵਾਂਗੂ ਬਣੀ ਪਈ ਆ। ਬਾਈ ਕਿੰਨਾ ਭਰੂ ਦੁੱਧ ਇਹ?
ਦੁੱਧ ਭਾਜੀ ਯਾਰਾਂ ਨਹੀਂ ਤਹੀਂ ਬਰੀ, ਬਾਰਾਂ ਦਿਨਾਂ ਬਾਅਦ ਤੁਹਾਨੂੰ ਪਤਾ ਡੰਗਰ ਮੈਲੇ ਤੇ ਆਉਂਦਾ ਆ।
ਹਾਂਜੀ।
ਗਿਆਰਾਂ ਬਾਰਾਂ ਕਿਲੋ ਦੁੱਧ ਰਮਾਨ ਨਾਲ ਝੋਟੀ ਭਰੂਗੀ।
ਠੀਕ ਹੈ, ਠੀਕ ਹੈ। ਲਓ ਜੀ, ਗਿਆਰਾਂ ਬਾਰਾਂ ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਆਰਾਮ ਨਾਲ ਕੱਢੀ ਜਾਊਗੀ। ਬਾਕੀ ਥਣਾਂ ਦਾ ਸਾਈਜ਼ ਪਿਆ ਵੀ ਚੈੱਕ ਕਰਾ ਦਿੰਦੇ ਆ। ਤੇ ਥਣ ਥੂਣ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਵੇਖੋ ਲੇਵਾ ਭਾਈ, ਮਗਰੋਂ ਪਿੱਠ ਪੁੜੇ ਦੀ ਕੁਆਲਿਟੀ ਵਿਖਾ ਦਿਓ। ਇੱਧਰ ਵੇਖੋ,
ਠੀਕ ਹੈ, ਠੀਕ ਹੈ। ਲਓ ਜੀ, ਲੇਵਾ ਲੂਆ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਵਾ ਤੇ ਕੱਲਾ ਕੱਲਾ ਥਣ ਲੱਗਾ ਪਿਆ ਤੇ ਥਣ ਵੀ ਨੋਕ ਵਾ।
ਛੋਟੇ ਸਿੰਗ ਦੀ ਝੋਟੀ, ਗਾੜੀਆਂ ਲੇਵਾ ਵਿਖਾ ਦਿਓ ਭਾਜੀ।
ਉੱਧਰ ਦੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਚੰਗਾ ਥਣ ਕੱਢਿਆ ਤੇ ਇਹਦਾ ਬਾਈ ਜੀ ਮੁੱਲ ਫਿਰ?
ਹਾਂਜੀ। ਮੁੱਲ ਤੇ ਭਾਜੀ ਦਾ ਲੱਖ ਕਰਦੇ ਜੇ, ਪਚਾਨਵੇਂ ਦੀ ਦੇ ਦਈਏ?
ਹਾਂਜੀ। ਹਾਂ ਨਾ ਕਰ ਦਈਏ।
ਹਾਂ ਨਾ ਕਰ ਦਈਏ, ਪੂਰੇ ਨੱਬੇ ਦੀ ਦਵਾਂਗੇ ਭਾਜੀ।
ਹਾਂਜੀ। ਹੋਰ ਕਰ ਦਈਏ ਥੋੜਾ ਬਹੁਤਾ ਕਿ ਜਾਂ ਕਰ ਦਈਏ ਥੋੜਾ ਬਹੁਤਾ?
ਵੇਖ ਲਓ, ਵੱਡੀ ਝੋਟੀ ਏ। ਨਹੀਂ ਭਾਜੀ, ਗੁੰਜਾਇਸ਼ ਨਹੀਂ ਹੈਗੀ, ਫਿਰ ਮੌਕੇ ਤੇ ਵੀ ਥੋੜਾ ਬਹੁਤਾ ਤੁਹਾਨੂੰ ਪਤਾ ਕਰਨਾ ਪੈਂਦਾ ਵੀਰਾਂ ਭਰਾਵਾਂ ਦਾ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਮੌਕੇ ਤੇ ਬਾਈ ਕਹਿੰਦਾ ਕਿ ਥੋੜਾ ਬਹੁਤਾ ਜ਼ਰੂਰ ਕਰਾਂਗੇ। ਬਾਕੀ ਹੁਣ ਇਸ ਟਾਈਮ ਨੱਬੇ ਹਜ਼ਾਰ ਤੇ ਬਾਰਾਂ ਤੋਂ ਪਲੱਸ ਚੱਲਣ ਵਾਲੀ ਝੋਟੀ ਆ। ਬਾਈ ਆਹ ਕਿਵੇਂ ਆ ਗਈ ਦੂਜੇ ਨੰਬਰ ਤੇ?
ਆ ਵੀ ਵੇਖ ਲਓ ਭਾਈ, ਵੱਡੀ ਝੋਟੀ ਏ ਉਧਰ ਦੀ।
ਹਾਂਜੀ।
ਪੰਜਾਂ ਮਹੀਨਿਆਂ ਦੀ ਚੈੱਕ ਪਾਸ ਹੈ, ਪੰਜ ਕਿਲੋ ਦੁੱਧ ਇੱਕੋ ਟਾਈਮ ਭਾਜੀ ਦਿੰਦੀ ਏ।
ਠੀਕ ਹੈ। ਲਓ ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ।
ਸਿੰਗੀ ਵੇਖੋ ਝੋਟੀ ਦੀ, ਇੱਕ ਵਾਲ ਨਹੀਂ ਚਿੱਟਾ ਭਾਜੀ, ਉਧਰ ਦੀ ਮਲਵੈਣ ਝੋਟੀ ਏ।
ਠੀਕ ਹੈ। ਤੇ ਬਾਈ ਕਿੰਨਵਾਂ ਸੂਆ ਸੂ ਵੀ ਹੋਣਾ?
ਸੂਆ ਭਾਜੀ ਗਾੜੀ ਤੀਜਾ ਸੂਣਾ ਏ, ਦੂਜੇ ਸੂਈ ਆ।
ਠੀਕ ਹੈ। ਲਓ ਜੀ, ਜੈਡ ਬਲੈਕ ਇਹ ਵੀ ਆ ਗਈ ਤੇ ਉੱਧਰ ਦੀ ਝੋਟੀ ਬਾਈ ਦੱਸਦਾ ਵਾ ਤੇ ਕੱਦ ਕਾਠ ਤੇ ਹੈ ਸਿੰਗਲ ਹੱਡੀ ਆ ਤੇ ਪਿੱਠ ਪੂਰਾ ਜਿਹੜਾ ਬਹੁਤ ਹੀ ਚੌੜਾ ਲੱਗਾ ਵਾ।
ਤੇ ਇਹਦਾ ਬਾਈ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ?
ਹਰਿਆਣੇ ਦੀ ਝੋਟੀ ਭਾਜੀ ਔਲ ਕਰਦੀ ਏ। ਹਾਂਜੀ,
ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ ਇਹਦਾ?
ਸੱਜਰ ਭਾਈ ਸੋਲਾਂ ਕਿਲੋ ਦੁੱਧ ਝੋਟੀ ਭਰਦੀ ਰਹੀ ਏ।
ਅੱਛਾ ਜੀ,
ਵੇਖ ਲਓ ਕਿੱਡੀ ਵੱਡੀ ਝੋਟੀ ਆ।
ਠੀਕ ਹੈ ਠੀਕ ਹੈ। ਲਓ ਜੀ, ਜੈਡ ਬਲੈਕ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਤੇ ਸੋਲਾਂ ਲੀਟਰ ਜਿਹੜਾ ਸੱਜਰ ਦਾ ਰਿਕਾਰਡ ਰਿਹਾ ਵਾ। ਇਸ ਟਾਈਮ ਜਿਹੜੀ ਸਾਢੇ ਪੰਜ ਮਹੀਨੇ ਦੀ ਚੈੱਕ ਪਾਸ ਤੇ ਪੰਜ ਲੀਟਰ ਦੁੱਧ ਤਿਆਰ ਆ। ਬਾਕੀ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਐਨ ਰਿੰਗ ਸਿੰਗ ਲੱਗਾ ਪਿਆ ਵਾ। ਕਰੋ ਜੀ ਚੈੱਕ। ਤੇ ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਕੱਲਾ ਕੱਲਾ ਥਣ ਲੱਗਾ ਪਿਆ ਚੌਵਾਂ ਸਾਈਡਾਂ ਤੋਂ ਹੀ। ਇਹਦਾ ਬਾਈ ਜੀ ਕੀ ਕਰਨਾ ਮੁੱਲ ਫਿਰ?
ਇਹਦਾ ਮੁੱਲ ਭਾਈ ਪਝੱਤਰ ਕਰਦੇ। ਸ਼ਾਹੀ ਸ਼ੂਈ ਵੇਖੋ ਝੋਟੀ ਦੀ, ਪਿੱਠ ਪੂੜਾ ਵੇਖੋ ਕਿੱਡਾ ਹੀ ਵੱਧਰਾ ਵੇਖੋ,
ਠੀਕ ਹੈ ਠੀਕ ਹੈ। ਲਓ ਜੀ, ਥਣ ਭਾਂਡਾ ਜਿਹੜਾ ਬਹੁਤ ਹੀ ਪਿੱਠ ਥੋੜਾ ਵੀ ਚੰਗਾ ਵਾ।
ਕੱਦ ਵੇਖ ਲਓ ਕਿੱਥੇ ਆਉਂਦਾ ਏ, ਵੱਡੀ ਝੋਟੀ ਪੂਰੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਇਹ ਵੀ ਹਾਂ ਨਾ ਹੀ ਕਰਦੇ ਵੀਰ,
ਮੁੱਲ ਪਝੱਤਰ ਹੀ ਤਿਹੱਤਰ ਦੀ ਦੇ ਦਈਏ।
ਕਰ ਦੋ ਜਿੱਥੇ ਕਿ ਛੱਡ ਹੀ ਦੇਣੀ ਆ।
ਹਾਂ ਨਾ ਜੀ ਚੋਂ ਛੋੜ ਹੀ ਹੋਣੀ ਸੌ ਦੋ ਸੌ ਰੁਪਿਆ ਭਾਈ, ਸੱਤਰ ਹਜ਼ਾਰ ਦੀ ਝੋਟੀ ਦਵਾਂਗੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਲਓ ਜੀ, ਸੱਤਰ ਹਜ਼ਾਰ ਤੋਂ ਸੌ ਦੋ ਸੌ ਰੁਪਇਆ ਛੋੜ ਹੀ ਬਾਈ ਕਹਿੰਦਾ ਕਿ ਕਰਾਂਗੇ।
ਬਾਕੀ ਭਾਈ ਜਿਹੜਾ ਵੀਰ ਭਰਾ ਖੜ ਕੇ ਸਾਂਭ ਲੇ, ਤਿਆਰ ਹੋਈ ਝੋਟੀ ਇੱਕ ਤੀਹ ਦੀ, ਇੱਕ ਚਾਲੀ ਦੀ, ਜਿਹਨੂੰ ਮਰਜ਼ੀ ਦੇ ਦੇਈ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ। ਲਓ ਜੀ, ਕੱਦ ਕਾਠ ਨੂੰ ਕੋਈ ਸ਼ੱਕ ਨਹੀਂ ਤੇ ਰਿੰਗ ਸਿੰਗ ਲੱਗਾ ਪਿਆ।
ਗਾੜੀ ਆ ਵੈੜ ਆ ਗਈ ਹੈ ਭਾਜੀ।
ਠੀਕ ਆ ਬਾਈ, ਇਹ ਕਿਵੇਂ ਆ?
ਇਹਦਾ ਭਾਈ ਦੂਜਾ ਸੂਆ ਜੇ, ਰਾਤ ਦੀ ਵੈੜ ਸੂਈ ਏ, ਸਵੇਰੇ ਇੱਕੋ ਚਵਾਈ ਹੋਈ, ਉਹ ਵੱਛਾ ਜੇ ਮਗਰ।
ਅੱਛਾ ਜੀ, ਠੀਕ ਹੈ ਜੀ। ਠੀਕ ਆ, ਆਹ ਵਾਲਾ ਮਗਰ ਸਾਹਿਬ ਆ ਗਿਆ
ਸਾਢੇ ਤਿੰਨ ਚਾਰ ਲੀਟਰ ਦੇ ਲਾਗੇ ਬੰਨੇ ਪੂਰਾ ਕਿੱਲ ਕੱਢੇ ਜੇ।
ਸਵੇਰੇ।
ਹਾਂਜੀ, ਇੱਕ ਚਵਾਈ
ਠੀਕ ਆ। ਲਓ ਜੀ, ਇੱਕੋ ਚਵਾਈ ਅਜੇ ਹੋਈ ਜੇ ਤੇ ਚਾਰ ਕੀ ਲੀਟਰ ਬਾਈ ਕਹਿੰਦਾ ਕਿ ਬੋਲਾ ਅਜੇ ਜਿਹੜਾ ਕੱਢਿਆ ਵਾ ਤੇ ਫਾਰਮ ਵਾਲੀ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ। ਬਾਈ ਕਿੰਨਾ ਭਰ ਜੂ ਦੁੱਧ?
ਦੁੱਧ ਭਾਈ ਜ਼ਿਆਦਾ ਨਹੀਂ ਤੇ ਪੰਦਰਾਂ ਸੋਲਾਂ ਕਿਲੋ ਵੈੜ ਚਵਾਊਗੀ।
ਅੱਛਾ ਜੀ, ਤੇ ਆਪਾਂ
ਹਾਂਜੀ, ਜਾਤ ਬਰੀਡ ਵਾਲੀ ਆ, ਨਸਲ ਵਾਲੀ ਆ।
ਠੀਕ ਹੈ ਠੀਕ ਹੈ ਜੀ। ਦੇਖੋ ਧਿਆਨ ਨਾਲ ਆ ਬਾਈ ਜੀ ਭਾਲਿਆ ਇੱਕ ਸਾਈਡ ਤੇ।
ਪਾੜੇ ਇੱਧਰ। ਹਾਂਜੀ ਹਾਂਜੀ, ਭਾਲਿਆ ਭਾਈ ਅਜੇ ਥੋੜੀ ਜਿਹੀ।
ਠੀਕ ਹੈ ਠੀਕ ਹੈ। ਲਓ ਜੀ, ਫੇਸ ਕੁਆਲਿਟੀ ਫਿਰ ਚੈੱਕ ਕਰਾ ਦਿੰਦੇ ਆ। ਸੋਲਾਂ ਸਤਾਰਾਂ ਲੀਟਰ ਜਿਹੜਾ।
ਚੋਣ ਚਵਾ ਭਾਈ ਬੜਾ ਚੰਗਾ ਲੱਗਾ ਵੈੜ ਨੂੰ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ, ਬਹਾਨੇ ਦੇ ਨਾੜਾਂ ਨੂੜਾਂ ਵੀ ਕਾਫੀ।
ਤੇ ਵੈੜ ਭਾਜੀ ਆਪਾਂ ਗੱਬਣ ਲਈ ਸੀ, ਪਾਸ ਕੀਤੀ, ਚੇਪਾ ਆਇਆ ਚੌਂ ਥਣਾਂ ਇੱਕੋ ਜਿਹਾ।
ਅੱਛਾ ਜੀ, ਹਾਂਜੀ।
ਰਾਤ ਦੀ ਸੂਈ, ਹੁਣ ਪਰਲੇ ਮਗਰਲੇ ਥਾਂ ਤੋਂ ਦੁੱਧ ਜੰਮਿਆ ਜਿਹਾ ਹੁੰਦਾ, ਆਪਾਂ ਤਿੱਲੜਾ ਜਿਹਾ ਦੇ ਦੇਣੀ ਆ।
ਅੱਛਾ ਜੀ,
ਮੇਰਾ ਵੀਰ ਕੋਈ ਖੜ ਕੇ ਟੀਕਾ ਟੂਕਾ ਕੋਈ ਲਾ ਲੇ, ਚੱਲ ਵੀ ਸਕਦਾ ਇਹ ਥਣ।
ਠੀਕ ਹੈ ਠੀਕ ਹੈ ਜੀ।
ਦੁੱਧ ਆਉਂਦਾ ਪਰ ਜੰਮਿਆ ਆਉਂਦਾ ਇਹ ਇੱਧਰਲਾ ਮਗਰਲਾ ਥਣ।
ਠੀਕ ਹੈ। ਲਓ ਜੀ, ਬਹਿਣੀ ਤੋਂ ਦੂਜਾ ਸਾਈਡ ਜਿਹੜਾ ਇੱਕ ਬਹਿਣੀ ਵਾਲਾ ਜਿਹਨੂੰ ਆਪਾਂ ਕਹਿ ਦਿੰਦੇ ਆ।
ਆਹ ਵੇਖੋ ਇੱਧਰਲਾ ਥਣ ਭਾਜੀ।
ਠੀਕ ਹੈ ਠੀਕ ਹੈ ਜੀ।
ਹਾਂਜੀ, ਬਾਕੀ ਆਪਾਂ ਤੇ ਭਾਜੀ ਚੌਂ ਥਣਾਂ ਲਈ, ਹੁਣ ਆਪਾਂ ਘਾਟੇ ਵਾਧੇ ਨਾਲ ਦੇ ਦੇਣੀ ਆ।
ਠੀਕ ਹੈ। ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ,
ਲਓ ਜੀ, ਜਿਹੜਾ ਵੀਰ ਭਰਾ ਕੋਈ ਇਲਾਜ ਕਰਾ ਸਕਦਾ ਥਾਣਾ।
ਗੱਬਣ ਪਾਸ ਕੀਤੀ ਭਾਈ, ਚੇਪਾ ਆਇਆ ਚੌਵਾਂ ਥਣਾਂ ਇੱਕੋ ਜਿਹਾ।
ਅੱਛਾ ਜੀ।
ਹੁਣ ਮੁੱਲ ਜੇ ਭਾਜੀ ਦਾ ਪੈਂਤੀ ਹਜ਼ਾਰ, ਹਜ਼ਾਰ ਛੱਡ ਦਈਏ, ਚੌਂਤੀ ਹਜ਼ਾਰ ਦੀ ਦੇ ਦਈਏ ਮੈਂ
ਅੱਛਾ ਜੀ, ਕਰ ਦੋ ਫਿਰ ਇਹ ਵੀ ਜਿੱਥੇ ਜੱਸ ਨੂੰ ਹੀ।
ਜੀ ਚੋਂ ਸੌ ਦੋ ਸੌ ਛੋੜ ਹੀ ਹੋਣੀ ਭਾਜੀ, ਤੇਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ, ਠੀਕ ਹੈ। ਲਓ ਜੀ, ਤੇਤੀ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ ਆ। ਬਾਕੀ ਕੋਈ ਸਾਂਭ ਲੂਗਾ ਜਾ ਕੇ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਵਾ। ਤੇ ਚੌਥੇ ਨੰਬਰ ਤੇ ਭਾਈ ਕਿਵੇਂ ਝੋਟੀ?
ਆਹ ਝੋਟੀ ਸੂਈ ਨੂੰ ਭਾਜੀ ਮਹੀਨਾ ਡੇਢ ਮਹੀਨਾ ਹੋਇਆ ਜੇ, ਉਹ ਕੱਟੀ ਜੇ ਮਗਰ, ਉਹ ਵਿਖਾ ਲਓ ਮੜੀ।
ਅੱਛਾ ਜੀ, ਠੀਕ ਹੈ। ਲਓ ਜੀ, ਉੱਧਰ ਦਿਖਾਉਂਦੇ ਤੁਹਾਨੂੰ ਦੂਜੀ ਸਾਈਡ ਤੇ ਫੀਮੇਲ ਕਾਫ ਆ ਗਿਆ ਜੀ। ਠੀਕ ਹੈ ਜੀ।
ਇਹ ਕੋ ਬਾਈ ਦੁੱਧ?
ਦੁੱਧ ਇੱਕੋ ਭਾਜੀ ਨੌਂ ਕਿਲੋ ਜੇ।
ਠੀਕ ਹੈ, ਲਓ ਜੀ, ਨੌਂ ਲੀਟਰ ਤੇ ਪਿਓਰ ਹਰਿਆਣੇ ਦੀ ਝੋਟੀ ਹੈ, ਚੈੱਕ ਬੈਗ।
ਇਹ ਡੇਢ ਦੋ ਕਿਲੋ ਚੋ ਕੇ ਪਾਸ ਕਰਕੇ ਹੁਣੇ ਆਈ ਜੇ।
ਅੱਛਾ ਜੀ, ਠੀਕ ਹੈ।
ਹਾਂਜੀ।
ਲਓ ਜੀ, ਬਾਈ ਕਹਿੰਦਾ ਕਿ ਇਹਦਾ ਡੇਢ ਕੁ ਲੀਟਰ ਦੀ ਚਵਾਈ ਹੈ ਇੱਥੇ ਕਰਕੇ ਤੇ ਫਿਰ ਲੈ ਕੇ ਆਏ ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ, ਐਨ ਕੱਲਾ ਕੱਲਾ ਲੱਗਾ ਪਿਆ ਵਾ ਥਣ। ਤੇ ਡੇਢ ਕੁ ਮਹੀਨਾ ਹੋ ਗਿਆ ਵਾ ਟਾਈਮ ਦਾ ਸੂਈ ਨੂੰ।
ਆ ਵੀ ਝੋਟੀ ਵਿਖਾਓ ਭਾਜੀ, ਕਿੱਡੀ ਕੱਦ ਵੇਖੋ ਝੋਟੀ ਦਾ, ਪਿੱਠ ਪੁੜਾ ਵੇਖੋ।
ਲਓ ਜੀ, ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ ਆ।
ਆ ਲੇਵੇ ਵੱਲ ਮਾਰ ਦੋ ਕੈਮਰਾ ਮਾੜਾ ਜਿਹਾ।
ਇਹ ਬਾਈ ਸੂਆ ਕਿੰਨਵਾਂ ਸੂਈ ਹੋਊਗੀ?
ਸੂਆ ਦੂਜਾ ਜੋ ਭਾਜੀ ਝੋਟੀ ਦਾ, ਲੋਹੀ ਝੋਟੀ ਹੈ ਭਾਜੀ, ਪੁਰਾ ਦਾ ਵੇਖ ਲਓ ਪਹਿਲਾਂ।
ਠੀਕ ਹੈ, ਠੀਕ ਹੈ ਜੀ, ਲੋਹੀ ਝੋਟੀ ਆ ਗਈ ਤੇ ਬਾਕੀ ਜਿਹੜਾ ਕੱਦ ਕਾਠ ਵੀ ਚੰਗਾ ਵਾ ਤੇ ਸਿੰਗ ਸੁੰਗ ਵੀ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ।
ਇਹ ਵੀ ਕੋਈ ਚਲੋ ਸਾਂਭਣ ਵਾਲਾ ਭਰਾ ਲੈ ਜੇ।
ਗਾੜੀਆਂ ਲੇਵਾ ਵਿਖਾ ਦਿਓ।
ਲਓ ਜੀ, ਗਾੜੀਆਂ ਵੀ ਜ਼ਰੂਰ ਆਪਾਂ ਚੈੱਕ ਕਰਾ ਦਿੰਦੇ ਤੁਹਾਨੂੰ। ਥਣਾਂ ਦਾ ਸਾਈਜ਼ ਜਿਹੜਾ ਬਹੁਤ ਹੀ ਚੰਗਾ ਵਾ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਭਾਈ ਦਾ ਨੱਬੇ ਪਚਾਨਵੇਂ ਜੋ ਮਰਜ਼ੀ ਕਰੀਏ, ਪਚਾਸੀ ਹਜ਼ਾਰ ਦੀ ਦੇ ਦਈਏ।
ਇਹ ਵੀ ਜੈਸ ਨਾਲ ਕਰਦੇ ਆ।
ਹਾਂ ਨਾ ਹੀ ਬਿਆਸੀ ਦੀ ਦੇ ਦਾਂਗੇ ਭਾਜੀ।
ਠੀਕ ਹੈ, ਲਓ ਜੀ, ਬਿਆਸੀ ਹਜ਼ਾਰ ਦੀ ਉੱਥੇ ਜਿਹੜੀ ਝੋਟੀ ਆ, ਕੋਈ ਸਾਂਭ ਲੂਗਾ ਭਰਾ।
ਹਾਂਜੀ। ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਕਰਾਂਗੇ।
ਅੱਛਾ ਜੀ,
ਕੱਦ ਵੇਖ ਲਓ ਝੋਟੀ ਦਾ, ਪੂਰੀ ਮੇਰੇ ਜਿੱਡੀ ਏ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਵਾ ਤੇ ਬਿਆਸੀ ਹਜ਼ਾਰ ਦੀ, ਬਾਕੀ ਮੌਕੇ ਤੇ ਬਾਈ ਕਹਿੰਦਾ ਕਿ ਮਾਨਤਾ।
ਬਾਕੀ ਸੋਏ ਸਵਾਏ ਡੰਗਰ ਆ ਭਾਜੀ, ਦੋ ਟਾਈਮ ਚਾਰ ਟਾਈਮ ਚੋ ਕੇ ਆਪਣੀ ਪਾਸ ਕਰਕੇ ਤਸੱਲੀ ਕਰਕੇ ਖੜੋ।
ਠੀਕ ਹੈ, ਠੀਕ ਹੈ। ਲਓ ਜੀ, ਹਰ ਵਾਰੀ ਬਾਈ ਦੀ ਇਹੋ ਬੇਨਤੀ ਹੁੰਦੀ ਆ, ਬਿਲਕੁਲ ਚੰਗੀ ਗੱਲ ਸਾਨੂੰ ਵੀ ਲੱਗਦੀ ਇਹੋ ਤੇ ਪਸ਼ੂ ਬਾਈ ਦੇ ਕੋਲ ਚੰਗੇ ਤੇ ਰੇਟ ਜਿਹੜੇ ਬਿਲਕੁਲ ਹੀ ਨੋਰਮਲ ਪਾਏ ਆ ਬਾਈ ਨੇ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।